ਜੀ ਬਿਲਕੁਲ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਜੀ ਸਭ ਤੋਂ ਪਿਆਰੀ ਕਿੰਦੇ ਹੁੰਦੀ ਦਾਤ ਪੁੱਤਰਾਂ ਦੀ, ਭਾਗਾਂ ਨਾਲ ਮਿਲਦੀ ਹੈ ਇਸ ਦਾਤ ਪੁੱਤਰਾਂ ਦੀ। ਜੀ ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬਿਲਕੁਲ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਜੀ ਸਭ ਤੋਂ ਪਿਆਰੀ ਕਿੰਦੇ ਹੁੰਦੀ ਦਾਤ ਪੁੱਤਰਾਂ ਦੀ, ਭਾਗਾਂ ਨਾਲ ਮਿਲਦੀ ਹੈ ਇਸ ਦਾਤ ਪੁੱਤਰਾਂ ਦੀ। ਜੀ ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬਿਲਕੁਲ। ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਜੀ ਸਭ ਤੋਂ ਪਿਆਰੀ ਕਿੰਦੇ ਹੁੰਦੀ ਦਾਤ ਪੁੱਤਰਾਂ ਦੀ, ਭਾਗਾਂ ਨਾਲ ਮਿਲਦੀ ਹੈ ਇਸ ਦਾਤ ਪੁੱਤਰਾਂ ਦੀ। ਜੀ ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਜੀ ਮਾਤਾ ਗੰਗਾ ਦੇਵੇ ਲੋਰੀਆਂ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।